ਅਮਰੀਕਾ ਦੇ ਕੈਲੀਫੋਰਨੀਆ ਵਿੱਚ ਜੰਗਲਾਂ 'ਚ ਫੈਲੀ ਹੋਈ ਅੱਗ ਨਾਲ ਲਗਾਤਾਰ ਨੁਕਸਾਨ ਵੱਧਦਾ ਜਾ ਰਿਹਾ ਹੈ। ਲਾਸ ਏਂਜਲਸ ਦੇ ਖੇਤਰਾਂ ਵਿੱਚ ਲੱਗੀ ਇਸ ਅੱਗ ਨੇ ਹੁਣ ਤੱਕ ਘੱਟੋ-ਘੱਟ 24 ਜਾਨਾਂ ਨਿਗਲ ਲਈਆਂ ਹਨ, ਜਦਕਿ ਹਜ਼ਾਰਾਂ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਤਾਜ਼ਾ ਅੰਕੜਿਆਂ ਅਨੁਸਾਰ ਲਗਭਗ 12,000 ਇਮਾਰਤਾਂ ਅੱਗ ਨਾਲ ਤਬਾਹ ਹੋ ਚੁੱਕੀਆਂ ਹਨ ਅਤੇ ਕੁੱਲ ਨੁਕਸਾਨ ਦਾ ਅੰਕੜਾ $135 ਬਿਲੀਅਨ ਤੋਂ ਵੱਧ ਹੋ ਗਿਆ ਹੈ। ਅੱਗ ਨੂੰ ਕਾਬੂ ਕਰਨ ਲਈ ਲਗਭਗ 5000 ਫਾਇਰ ਫਾਈਟਰ ਮਿਹਨਤ ਕਰ ਰਹੇ ਹਨ, ਪਰ ਹਵਾਵਾਂ ਤੇ ਤੇਜ਼ ਬਹਾਵ ਅਤੇ ਸੁੱਕੇ ਮੌਸਮ ਦੇ ਕਾਰਨ ਇਹ ਅੱਗ ਹੋਰ ਖੇਤਰਾਂ ਵਿੱਚ ਫੈਲ ਰਹੀ ਹੈ। ਸਥਾਨਕ ਪ੍ਰਸ਼ਾਸਨ ਨੇ ਐਮਰਜੈਂਸੀ ਦਾ ਐਲਾਨ ਕੀਤਾ ਹੋਇਆ ਹੈ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ ਗਿਆ ਹੈ। ਕੁਝ ਖੇਤਰਾਂ ਵਿੱਚ ਫਾਇਰ ਫਾਈਟਰਸ ਨੇ ਅੱਗ ਨੂੰ ਕਾਬੂ 'ਚ ਪਾ ਲਿਆ ਹੈ, ਪਰ ਜੰਗਲ ਦੇ ਅੰਦਰੂਨੀ ਹਿੱਸਿਆਂ ਵਿੱਚ ਅੱਗ ਦੁਬਾਰਾ ਭੜਕਣ ਦੀ ਸੰਭਾਵਨਾ ਬਰਕਰਾਰ ਹੈ। ਉੱਥੇ ਦੀ ਸਰਕਾਰਾਂ ਅਤੇ ਸਥਾਨਕ ਸੰਸਥਾਵਾਂ ਰਾਹਤ ਕਾਰਜਾਂ ਵਿੱਚ ਜੁਟੀਆਂ ਹੋਈਆਂ ਹਨ, ਜਦਕਿ ਪੀੜਤ ਪਰਿਵਾਰਾਂ ਲਈ ਅਸਿਸਟੈਂਸ ਦੀ ਮੰਗ ਜ਼ੋਰਾਂ ਤੇ ਹੈ। ਇਸ ਭਿਆਨਕ ਅੱਗ ਨੇ ਇੱਕ ਵਾਰ ਫੇਰ ਪ੍ਰਕਿਰਤੀ ਆਫਤਾਂ ਨਾਲ ਨਿਪਟਣ ਲਈ ਕੀਤੀ ਜਾ ਰਹੀਆਂ ਤਿਆਰੀਆਂ ਦੇ ਉੱਤੇ ਉਂਗਲੀ ਉਠਾਈ ਹੈ ਔਰ ਇਹਨੂੰ ਇੰਟਰੋਸਪੈਕਟ ਕਰਨ ਦੀ ਜ਼ਰੂਰਤ ਹੈ।